ਅ, ਸਾਡੇ ਕੋਲ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਸਾਡੇ ਕੋਲ ਜਿਹੜਾ ਅਠਾਰਾਂ ਤੱਕ ਦਾ ਡਾਟਾ ਹੈ ਤੇ ਲੁਧਿਆਣੇ 'ਚ ਸਾਡੇ ਕੋਲ ਟੂ ਡੇਟ ਅਠਾਰਾਂ ਤੱਕ ਚੁਰੰਜਾ ਕੇਸਿਸ ਡੇਂਗੀ ਦੇ ਰਿਪੋਰਟ ਹੋਏ ਹੈ, ਜਿਸ 'ਚੋਂ ਕਿ ਐਕਟਿਵ ਕੇਸਿਸ ਖਾਲੀ ਅੱਠ ਹੈ ਤੇ ਕੋਈ ਡੈਥ ਨਹੀਂ ਰਿਪੋਰਟ ਹੋਈ। ਚਿਕਨਗੁਨੀਆ ਦਾ ਕੋਈ ਕੇਸ ਨਹੀਂ ਆਇਆ। ਸਾਡੇ ਕੋਲ ਮਲੇਰੀਆ ਦੇ ਉਣਾਸਠ ਕੇਸਿਸ ਰਿਪੋਰਟ ਹੋਏ ਹੈ ਅਠਾਰਾਂ ਤਰੀਕ ਤੱਕ ਔਰ ਇਹ ਸਾਰੇ ਕੇਸਿਸ ਮੋਸਟਲੀ ਸਾਡੇ ਅਰਬਨ ਏਰੀਆ 'ਚੋਂ ਹੈਗੇ ਹੈ। ਤੇ ਇੱਥੇ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਸਾਡੇ ਕੋਲ ਹੁਣ ਅੱਸੀ ਟੀਮਸ ਹੈ ਜਿਹੜੀ ਕਿ ਆਪਣੇ ਸ਼ਹਿਰ 'ਚ, ਮਤਲਬ ਮਿਊਨਿਸਪਲ ਕਾਰਪੋਰੇਸ਼ਨ ਔਰ ਐਨਜੀਓਜ਼ ਦੇ ਸਹਿਯੋਗ ਨਾਲ ਔਰ ਸਾਡੀ ਜਿਹੜੀ ਐਂਟੀ ਲਾਰਵਾ ਆਪਣੀ ਹੈਗੀ ਹੈ, ਇਹਨਾਂ ਦੇ ਸਹਿਯੋਗ ਨਾਲ ਅੱਸੀ ਟੀਮਸ ਰੋਜ਼ ਰੋਜ਼ਾਨਾ ਸਾਡੇ ਅਰਬਨ ਏਰੀਆ ਸ਼ਹਿਰ 'ਚ ਅ, ਜਾ ਕੇ ਇਹ ਆਪਣਾ ਜਿਹੜੇ ਕਿ ਲਾਰਵਾ ਦੀ ਡਿਟੈਕਸ਼ਨ ਕਰ ਰਹੀ ਹੈ ਔਰ ਜਿੱਥੇ ਜਿੱਥੇ ਮਿਲ ਰਿਹਾ ਉਹਨਾਂ ਨੂੰ ਡਿਸਟਰੋਏ ਕਰਕੇ ਉੱਥੇ ਜਿਹੜਾ ਆਪਣਾ ਲਾਰਵੀਸਾਈਡਲ ਹੈ ਉਹ ਸਪਰੇਅ ਕਰ ਰਹੀ ਹੈ ਤੇ ਇਸ ਤੋਂ ਇਲਾਵਾ ਫੋਗਿੰਗ ਵੀ ਅਸੀਂ ਕਰਵਾ ਰਹੇ ਹਾਂ।
ਮੈਮ, ਆਮ ਲੋਕਾਂ ਨੂੰ ਕੀ ਹਦਾਇਤ ਹੈ ਕਿ ਕਿਸ ਤਰ੍ਹਾਂ ਜਿਹੜਾ ਆਪਣਾ ਧਿਆਨ?
ਦੇਖੋ, ਲੋਕਾਂ ਨੂੰ ਅਸੀਂ ਬਾਰ-ਬਾਰ ਕਾਫੀ ਦੇਰ ਤੋਂ ਅਸੀਂ ਇਹ ਹਦਾਇਤਾਂ ਦੇਈ ਜਾ ਰਹੇ ਹਾਂ ਔਰ ਅਸੀਂ ਫਿਰ ਕਹਾਂਗੇ ਕਿ ਵੀ ਦੇਖੋ, ਤੁਸੀਂ ਆਪਣਾ ਖਿਆਲ ਰੱਖੋ, ਆਪਣੀ self awareness is the best thing, ਵੀ ਕਿਤੇ ਵੀ ਆਪਣੇ ਘਰ 'ਚ ਦੇਖ ਲਓ ਕਿ ਵੀ ਪਾਣੀ ਨਾ ਇਕੱਠਾ ਹੋਏ, ਜਿਹੜੇ ਕਿ ਆਪਣੇ ਜਿੱਥੇ ਪਾਣੀ ਜ਼ਿਆਦਾ ਇਕੱਠਾ ਹੋ ਸਕਦਾ ਹੈ, ਜਿਵੇਂ ਕੋਈ ਪੁਰਾਣੇ ਟਾਇਰ ਹੈ ਜਾਂ ਆਪਣੇ ਜਿਹੜੇ ਗਮਲੇ ਹੈ ਉਹਨਾਂ 'ਚ, ਜਾਂ ਜਿਹੜੇ ਆਪਾਂ ਪੰਛੀਆਂ ਨੂੰ ਖਾਣਾ ਵਗੈਰਾ ਦਿੰਦੇ ਆ ਉਹਨਾਂ ਦੇ ਪੌਟਸ 'ਚ ਇਕੱਠਾ ਹੋ ਜਾਂਦਾ ਹੈ। ਫਰਿੱਜ 'ਚ ਤਾਂ ਅੱਜ ਕੱਲ੍ਹ ਸਾਰਿਆਂ ਕੋਲ ਨਹੀਂ ਹੈਗੇ ਜਿੱਥੇ ਇਕੱਠਾ ਹੁੰਦਾ ਹੈ, ਅ, ਜਾਂ ਆਪਣਾ ਫਰਿੱਜ ਦੀ ਟਰੇ ਵੀ ਕਲੀਨ ਕਰ ਲੈਣ ਜਿਹਦੇ ਅ, ਜੇ ਲੋੜ ਪਈ ਤੇ। ਔਰ ਜਿਹੜੇ ਕੂਲਰਸ ਵਗੈਰਾ ਹੈ ਜਿਹੜੇ ਆਪਣੇ ਆ, ਉਹਨਾਂ ਨੂੰ ਹਫਤੇ 'ਚ ਇੱਕ ਦਿਨ ਬਿਲਕੁਲ ਪਾਣੀ ਸੁਕਾ ਕੇ, ਡਰਾਈ ਕਰਕੇ ਔਰ ਫਿਰ ਉਸ 'ਚ ਨਇਆ ਪਾਣੀ ਪਾਓ। ਔਰ ਅ, ਜਿਹੜਾ ਡੇਂਗੂ ਦਾ ਮੱਛਰ ਹੈ, ਜਿਵੇਂ ਕਿ ਸਭ ਨੂੰ ਪਤਾ ਹੈ, ਉਹ ਸਨਰਾਈਜ਼ ਔਰ ਸਨਸੈਟ ਤੇ ਜ਼ਿਆਦਾ ਕੱ- ਦਿਨ ਵੇਲੇ ਕੱਟਦਾ ਹੈ, ਸਨਰਾਈਜ਼ ਐਂਡ ਸਨਸੈਟ ਤੇ। ਤੇ ਆਪਣਾ ਖਿਆਲ ਰੱਖਣ, ਜੇ ਬਾਹਰ ਜਾਣਾ ਹੈ ਇਸ ਟਾਈਮ ਤੇ ਤੇ ਆਪਣੇ ਫੁੱਲ ਸਲੀਵਸ ਦੇ, ਆਪਣੇ ਸਰੀਰ ਨੂੰ ਕਵਰ ਕਰਨ, ਫੁੱਲ ਸਲੀਵਸ ਦੇ ਕੱਪੜੇ ਪਾਉਣ ਨੀਚੇ ਔਰ ਜੁਰਾਬ ਵਗੈਰਾ ਪਾ ਕੇ ਰੱਖਣ, ਕਿਉਂਕਿ ਇਹ ਲੋ ਲਾਈਂਗ ਮੱਛਰ ਹੁੰਦਾ ਹੈ, ਬਹੁਤ ਉੱਪਰ ਨਹੀਂ ਕੱਟਦਾ ਤੇ ਥੱਲੇ ਥੱਲੇ ਹੀ ਫਲਾਈ ਕਰਕੇ ਥੱਲੇ ਥੱਲੇ ਕੱਟਦਾ ਹੈ। ਔਰ ਜੇ ਕਿਸੇ ਨੂੰ ਫਿਰ ਵੀ ਜਾਣਾ ਹੈ ਤੇ ਮੋਸਕੀਟੋ ਰਿਪੈਲੈਂਟ ਦਾ ਇਸਤੇਮਾਲ ਕਰਨ। ਰਾਤ ਨੂੰ ਸੌਣ ਲੱਗੇ ਜੇ ਕੋਈ ਅ, ਹੈਗਾ ਪ੍ਰੋਨ ਏਰੀਆ, ਉੱਥੇ ਮੋਸਕੀਟੋ ਨੈਟਸ ਦਾ ਅ, ਖਿਆਲ ਰੱਖਣ।